ਦੋ ਹਜ਼ਾਰ ਚੌਵੀ ਦਾ ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਅ, ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ। ਇਸ ਸਾਲ ਬਹੁਤ ਵੱਡਾ ਫੋਕਸ ਸਾਡਾ ਰਿਹਾ ਹੈ ਪੁਲਿਸ ਐਸਟੈਬਲਿਸ਼ਮੈਂਟ ਨੂੰ ਸਟਰੈਂਥਨ ਕਰਨ ਵਾਸਤੇ, ਪੁਲਿਸ ਆਰਗੇਨਾਈਜੇਸ਼ਨ ਨੂੰ ਮਾਡਰਨਾਈਜ਼ ਕਰਨ ਵਾਸਤੇ, ਜਿਹਦੇ ਵਿੱਚ ਹੁਣ ਤੱਕ ਜਦੋਂ ਦੀ ਗਵਰਨਮੈਂਟ ਫਾਰਮੇਸ਼ਨ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਟੋਟਲ ਦਸ ਹਜ਼ਾਰ ਇੱਕ ਸੌ ਉਨਾਨਵੇਂ ਜਿਹੜੇ ਪੁਲਿਸ ਅਫੀਸ਼ੀਅਲਸ ਆ, ਉਹਨਾਂ ਦੀ ਭਰਤੀ ਕੀਤੀ ਗਈ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਛਿਆਲੀ ਸੌ ਸਤਵੰਜਾ ਅਪਾਇੰਟਮੈਂਟ ਲੈਟਰਸ ਇਸ਼ੂ ਕੀਤੀਆਂ ਗਈਆਂ, ਜਿਹਦੇ ਵਿੱਚ ਦੋ ਸੌ ਅਠਾਸੀ ਜਿਹੜੇ ਸਬ ਇੰਸਪੈਕਟਰ ਆ, ਉਨਤਾਲੀ ਸੌ ਉੱਨੀ ਕਾਂਸਟੇਬਲ, ਚਾਰ ਸੌ ਪੰਜਾਹ ਹੈੱਡ ਕਾਂਸਟੇਬਲ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ, ਪੰਜਾਬ ਗਵਰਨਮੈਂਟ ਨੇ ਇਹ ਡਿਸਾਈਡ ਕੀਤਾ ਹੋਇਆ ਹੈ ਕਿ ਹਰ ਸਾਲ ਅਠਾਰਾਂ ਸੌ ਕਾਂਸਟੇਬਲਸ ਦੀ ਭਰਤੀ ਜਿਹੜੀ ਆ ਕੀਤੀ ਜਾਊਗੀ। ਅਗਲੀ ਭਰਤੀ ਜਿਹੜੀ ਸਾਡੀ ਆਲਰੇਡੀ ਪਾਈਪਲਾਈਨ 'ਚ ਆ, ਆਉਂਦੇ ਕੁਝ ਦਿਨਾਂ ਦੇ ਵਿੱਚ ਸਤਾਰਾਂ ਸੌ ਛਿਆਲੀ ਕਾਂਸਟੇਬਲਸ ਦਾ ਰਿਜ਼ਲਟ ਵੀ ਜਿਹੜਾ ਉਹ ਜਲਦੀ ਆ ਜਾਏਗਾ। ਅੱਠ ਡੀਐਸਪੀਜ਼ ਦੀ ਪੰਜਾਬ ਪੁਲਿਸ 'ਚ ਇਸ ਸਾਲ ਰਿਕਰੂਟ ਕੀਤਾ ਗਿਆ, ਅੱਠ ਡੀਐਸਪੀਜ਼ ਨੂੰ, ਜਿਹਦੇ ਵਿੱਚ ਪੰਜ ਹਾਕੀ ਦੇ ਪਲੇਅਰ ਸੀਗੇ, ਸਾਰੇ ਇੰਟਰਨੈਸ਼ਨਲ ਹਾਕੀ ਪਲੇਅਰਸ, ਇੱਕ ਇੰਟਰਨੈਸ਼ਨਲ ਕ੍ਰਿਕਟ ਦੇ ਪਲੇਅਰ ਸੀਗੇ ਔਰ ਇੱਕ ਸ਼ਾਟਪੁੱਟ ਦੇ ਪਲੇਅਰ ਸੀਗੇ। ਸੋ ਇਸੇ ਤਰ੍ਹਾਂ ਪੰਜਾਬ ਪੁਲਿਸ ਦਾ ਇਨਫਰਾਸਟ੍ਰਕਚਰ ਸਟਰੈਂਥਨ ਕਰਨ ਵਾਸਤੇ ਟੋਟਲ ਤਿੰਨ ਸੌ ਅਠੱਤਰ ਕਰੋੜ ਰੁਪਇਆ ਜਿਹੜਾ ਉਹ ਖਰਚ ਕੀਤਾ ਗਿਆ। ਅਠਾਈ cyber crime police stations notify ਕੀਤੇ ਗਏ ਆ। ਸ਼ਾਇਦ ਪੰਜਾਬ ਇਹੋ ਜਿਹੀ ਸਟੇਟ, ਪਹਿਲੀ ਸਟੇਟ ਹੋਊਗੀ ਜਿੱਥੇ ਹਰ ਜ਼ਿਲ੍ਹੇ ਦੇ ਵਿੱਚ ਇੱਕ cyber crime police station, notified cyber crime police station ਜਿਹੜਾ ਐਸਟੈਬਲਿਸ਼ ਕੀਤਾ ਗਿਆ ਹੋਵੇ। ਸੜਕ ਸੁਰੱਖਿਆ ਫੋਰਸ ਐਸਟੈਬਲਿਸ਼ ਕੀਤੀ ਸੀ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ। ਤੋਂ ਪੰਜਾਬ ਦੇ ਵਿੱਚ ਜੋ ਪਿਛਲੇ ਸਾਲ ਦੇ ਵਿੱਚ ਕਰੀਬ ਜਿਹੜਾ ਡਾਟਾ ਆਇਆ ਕਿ ਸੋਲਾਂ ਪਰਸੈਂਟ ਰਿਡਕਸ਼ਨ ਹੋਈ ਹੈ ਇਨ ਰੋਡ ਐਕਸੀਡੈਂਟ ਫੈਟੈਲਿਟੀਜ਼ ਦੇ ਵਿੱਚ। ਸੋ ਪਿਛਲੇ ਸਾਲ ਇੱਕ ਸੌ ਸੰਤਾਲੀ ਜਾਨਾਂ ਜਿਹੜੀਆਂ ਬਚਾਈਆਂ ਗਈਆਂ, ਜਿਹੜੀਆਂ ਕਿ ਘੱਟ ਮੌਤਾਂ ਹੋਈਆਂ because of ਇਫੈਕਟਿਵਨੈਸ ਆਫ ਜਿਹੜੀ ਸੜਕ ਸੁਰੱਖਿਆ ਫੋਰਸ। ਕਮਿਊਨਿਟੀ ਪੁਲਿਸਿੰਗ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕੰਮ ਹੋਇਆ, ਜਿਹਦੇ ਵਿੱਚ ਇੱਕ ਜਾਗ੍ਰਿਤੀ ਇਨੀਸ਼ੀਏਟਿਵ ਲਾਂਚ ਕੀਤਾ। ਉਹਨਾਂ ਨੇ ਇੱਕ ਤਿੰਨ ਲੱਖ ਸਤਾਸੀ ਹਜ਼ਾਰ ਬੱਚੇ ਜਿਹੜੇ ਆ, ਉਹਨਾਂ ਨੂੰ about good touch and bad touch sensitize ਕੀਤਾ ਤਰੇਹਠ ਸੌ ਤਿਰਾਸੀ ਸਕੂਲਸ ਦੇ ਵਿੱਚ ਜਾ ਕੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣਾ ਚਾਹਾਂਗਾ ਕਿ ਸਾਡਾ ਚੌਵੀ ਦੇ ਵਿੱਚ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਾਂ ਜਿੰਨੇ ਵੀ ਸੈਂਸਿਟਿਵ ਕ੍ਰਾਈਮ ਸੀਗੇ, ਸਾਰੇ ਹੰਡਰਡ ਪਰਸੈਂਟ ਸਾਡੇ ਟ੍ਰੇਸਡ ਆ ਸਾਰੇ ਦੇ ਸਾਰੇ। Thank you very much.